ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਅੱਜ ਜੋ ਰਿਜ਼ਰਵੇਸ਼ਨ ਚੋਰ ਪਕੜੋ 2 ਅਪ੍ਰੈਲ ਦਾ ਇੱਕ ਸੰਗਰੂਰ ਡੀਸੀ ਆਫਿਸ ਦੇ ਸਾਹਮਣੇ ਧਰਨਾ ਲੱਗਿਆ ਹੋਇਆ ਸੀਗਾ। ਸੋ ਉਸ ਦੇ ਵਿੱਚ ਸਾਡੇ ਜੋ ਸਾਥੀ ਬਹੁਜਨ ਸਮਾਜ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹ ਵੀ ਆਏ ਨੇ। ਸੋ ਆਪਾਂ ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਸ੍ਰੀ ਚਮਕੌਰ ਸਿੰਘ ਜੀ ਵੀਰ ਹੋਰਾਂ ਨਾਲ ਗੱਲਬਾਤ ਕਰਾਂਗੇ। ਚਲੋ ਫਿਰ ਚੱਲਦੇ ਆਪਾਂ ਸ੍ਰੀ ਚਮਕੌਰ ਸਿੰਘ ਜੀ ਵੀਰ ਹੋਰਾਂ ਕੋਲ। ਸਰ ਜੀ, ਸਤਿ ਸ੍ਰੀ ਅਕਾਲ। ਥੋੜਾ ਦੱਸੋਗੇ ਜੋ ਇਹ ਧਰਨਾ ਲੱਗ ਰਿਹਾ ਹੈ ਤੇ ਆਪਣਾ ਇਸ ਦੇ ਵਿੱਚ ਕੀ ਯੋਗਦਾਨ ਹੈ, ਤੇ ਕਿਰਪਾ ਕਰਕੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ। ਸਤਿ ਸ੍ਰੀ ਅਕਾਲ ਜੀ।
ਚਮਕੌਰ ਸਿੰਘ ਵੀਰ, ਬਹੁਜਨ ਸਮਾਜ ਪਾਰਟੀ ਦਾ ਸਟੇਟ ਦੇ ਜਨਰਲ ਸੈਕਟਰੀ, ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਡਾਕਟਰ ਮੱਖਣ ਸਿੰਘ ਜੀ, ਸੂਬੇ ਦੇ ਜਨਰਲ ਸੈਕਟਰੀ ਔਰ ਸਾਰੇ ਆਗੂ ਸਾਹਿਬਾਨ। ਅੱਜ ਸੰਗਰੂਰ ਡੀਸੀ ਦਫ਼ਤਰ ਦੇ ਅੱਗੇ ਐਸਸੀ ਬੀਸੀ ਫਰੰਟ ਵੱਲੋਂ ਇੱਕ ਧਰਨਾ ਲਗਾਇਆ ਜਾ ਰਿਹਾ ਹੈ। ਉਸ ਧਰਨੇ ਦਾ ਮੰਤਵ ਇਹ ਹੈ ਵੀ ਸਰਦਾਰ ਬਲਵੀਰ ਸਿੰਘ ਆਲਮਪੁਰ, ਜਿਨ੍ਹਾਂ ਨੇ ਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਸਭ ਤੋਂ ਪਹਿਲਾਂ 70 72 ਚੋਰਾਂ ਦੀ ਸੂਚੀ ਪੇਸ਼ ਕੀਤੀ ਸੀ ਜੀ। ਉਹ ਸਾਥੀ ਨੂੰ, ਪਟਿਆਲੇ ਦਾ ਰਹਿਣ ਵਾਲਾ, ਉਹ ਸਾਥੀ ਨੇ ਜਿੰਨੇ ਵੀ ਰਾਖਵਾਂਕਰਨ ਦੇ ਨਾਂ ਤੇ ਸ਼ਡਿਊਲ ਕਾਸਟਾਂ ਦੇ ਜਾਅਲੀ ਸਰਟੀਫਿਕੇਟ ਤਿਆਰ ਕਰਕੇ, ਬੀਸੀ ਜਾਅਲੀ ਸਰਟੀਫਿਕੇਟ ਤਿਆਰ ਕਰਕੇ ਤੇ ਉਹਨਾਂ ਨੇ ਨੌਕਰੀਆਂ ਕਰ ਲਈਆਂ ਨੇ, ਕਈ ਨੇ, ਕਈ ਕਰ ਰਹੇ ਨੇ। ਉਹਨਾਂ ਨੇ ਸਰਕਾਰ ਨੂੰ ਚੂਨਾ ਲਾਇਆ ਤੇ ਉਹਨਾਂ ਨੇ ਇਹ ਜਿਹੜੀ ਗੱਲ ਸੀ ਸਾਰੇ ਪੰਜਾਬ 'ਚ ਉਜਾਗਰ ਕੀਤੀ ਜੀ। ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕਿਉਂਕਿ ਉਹ ਸ਼ਡਿਊਲ ਕਾਸਟਾਂ ਦੇ, ਬੈਕਵਰਡ ਕਲਾਸ ਦੇ ਤੇ ਮਾਈਨੋਰਿਟੀ ਦੇ ਖਿਲਾਫ ਆ। ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਫਿਰੌਤੀ ਦੇ ਝੂਠੇ ਕੇਸ ਦੇ ਵਿੱਚ ਉਲਝਾ ਲਿਆ ਹੈ। ਅਸੀਂ ਬਹੁਜਨ ਸਮਾਜ ਪਾਰਟੀ ਵਾਲੇ ਸਾਰੇ ਸਾਥੀ, ਵਰਕਰ, ਸਮਰਥਕ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰੇ, ਕਿਉਂਕਿ ਇਹਦੇ ਨਾਲ ਜਿਹੜੀ ਹੈ ਸਾਰੇ ਪੰਜਾਬ ਵਿੱਚ ਅੱਗ ਫੈਲ ਗਈ ਹੈ। ਲਗਭਗ 20 ਅਪ੍ਰੈਲ ਤੋਂ ਚੋਰ ਫੜੋ ਮੋਰਚਾ ਜਿਹੜਾ ਹੈ ਮੋਹਾਲੀ ਵਿਖੇ ਬੈਠਾ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਬਈ ਜਿਹੜਾ ਚੋਰ ਫੜੋ ਮੋਰਚਾ, ਰਿਜ਼ਰਵੇਸ਼ਨ ਜਿਨ੍ਹਾਂ ਨੇ ਚੋਰੀ ਕਰਕੇ ਨੌਕਰੀਆਂ ਕੀਤੀਆਂ, ਉਹਨਾਂ ਨੂੰ, ਚੋਰਾਂ ਨੂੰ ਫੜਨ ਲਈ 20 ਅਪ੍ਰੈਲ ਨੂੰ 1 ਸਾਲ ਹੋਣ ਵਾਲਾ, ਲੇਕਿਨ ਇਹੀ ਲੋਕਾਂ ਨੇ ਪਹਿਲਾਂ ਕਾਂਗਰਸ ਨੂੰ ਵੋਟਾਂ ਪਾ ਕੇ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਰਾਜ ਸੱਤਾ ਲਿਆਂਦੀ, ਕਿਉਂਕਿ ਜਿਹੜੀ ਬਦੌਲਤ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਸੰਵਿਧਾਨਕ ਹੱਕਾਂ ਤਹਿਤ ਸਾਨੂੰ ਸ਼ਡਿਊਲ ਕਾਸਟ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਦਾ, ਪ੍ਰਮੋਸ਼ਨ ਦਾ ਹੱਕ ਮਿਲਦਾ, ਸਾਡਾ ਐਸਸੀ ਸਰਟੀਫਿਕੇਟ ਬਣਦਾ, ਸਾਨੂੰ ਸਾਰੇ ਅਧਿਕਾਰ ਮਿਲਦੇ ਆ। ਤੇ ਉਹੀ ਰਿਜ਼ਰਵੇਸ਼ਨ ਜਿਹੜੀ ਹੈਗੀ ਹੈ, ਅੱਜ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਭਾਰਤੀ ਜਨਤਾ ਪਾਰਟੀ ਤੇ ਹੋਰ ਮਨੂਵਾਦੀ ਪਾਰਟੀਆਂ ਸੰਵਿਧਾਨ ਨੂੰ ਖਤਮ ਕਰ ਰਹੀਆਂ ਨੇ। ਮੇਰਾ ਤਾਂ ਸਿਰਫ ਜਿਹੜੇ ਸਾਥੀ ਧਰਨਾ ਲਾ ਰਹੇ ਨੇ ਉਹਨਾਂ ਨੂੰ ਸਾਡਾ ਪੂਰਨ ਸਮਰਥਨ ਹੈ, ਪੂਰਨ ਉਹਨਾਂ ਦੇ ਨਾਲ ਇੱਕ ਬੇਨਤੀ ਵੀ ਹੈ ਬਈ ਜੇਕਰ ਇੱਕ ਸਾਲ ਦੇ ਵਿੱਚ ਚੋਰ ਫੜੋ ਮੋਰਚੇ ਦੇ ਬੰਦੇ ਫੜੇ ਨਹੀਂ ਗਏ, ਉਹਨਾਂ ਦੇ ਕੋਈ ਐਕਸ਼ਨ ਨਹੀਂ ਹੋਇਆ, ਉਹਨਾਂ ਦੇ ਪਰਚੇ ਨਹੀਂ ਹੋਏ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਡੱਕਿਆ, ਉਹਨਾਂ ਦੀ ਪ੍ਰਾਪਰਟੀ ਅਟੈਚ ਨਹੀਂ ਹੋਈ, ਤਾਂ ਇਹਦਾ ਕਾਰਨ ਕੀ ਹੈ? ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਬਦੌਲਤ ਅੱਜ ਉਹ ਧਰਨਾ ਲਾ ਰਹੇ ਨੇ, ਉਹ ਸੰਵਿਧਾਨ ਨੂੰ ਖਤਮ ਕਰ ਰਹੇ ਨੇ। ਜੇਕਰ ਇਹ ਸਾਰਾ ਸਮਾਜ ਇਕੱਠਾ ਹੋ ਕੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਚੋਣ ਨਿਸ਼ਾਨ ਤੇ, ਹਾਥੀ ਦੇ ਚੋਣ ਨਿਸ਼ਾਨ ਤੇ ਚੜ੍ਹ ਜਾਵੇ, ਤਾਂ ਅਸੀਂ ਇਹ ਮਸਲਾ ਇੱਕ ਮਹੀਨੇ ਦੇ ਵਿੱਚ ਹੱਲ ਕਰਨ ਲਈ ਸਮਰੱਥ ਹਾਂ। ਬਹੁਜਨ ਸਮਾਜ ਨੂੰ ਮੇਰੀ ਇਹ ਅਪੀਲ ਆ ਵੀ ਇਸ ਵਾਰ ਜਿਹੜਾ ਹੈਗਾ, ਇਹ ਜਿਹੜੇ ਛੋਟੇ ਛੋਟੇ ਧਰਨੇ ਮੁਜ਼ਾਹਰੇ ਗਰੁੱਪ ਬਣੇ ਹੋਏ ਆ, ਸਾਰਿਆਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਬਈ ਜੇਕਰ ਸਾਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਹੀ ਨਹੀਂ ਪੈਣੀ ਜੇਕਰ ਅਸੀਂ ਵੋਟ ਦਾ ਹੱਕ ਸਹੀ ਕਰ ਲਈਏ। ਇਸ ਕਰਕੇ ਇਹ ਧਰਨੇ ਮੁਜ਼ਾਹਰੇ ਦਾ ਅਸੀਂ ਸਮਰਥਨ ਕਰਦੇ ਹਾਂ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਪਹਿਲਾਂ 178 ਲਾਭ ਅਫਸਰਾਂ ਵਿੱਚ ਵੀ ਧੋਖਾ ਕੀਤਾ, ਐਸਸੀ ਕਮਿਸ਼ਨ ਦਾ ਮੈਂਬਰਾਂ ਵਿੱਚ ਵੀ ਧੋਖਾ ਕੀਤਾ ਔਰ ਐਸਸੀ ਕਮਿਸ਼ਨ ਦਾ ਮਿਆਦ ਵੀ ਘਟਾਈ ਔਰ ਸ਼ਡਿਊਲ ਕਾਸਟ ਜਿਹੜੇ ਮੁਲਾਜ਼ਮ ਭਰਤੀ ਹੋਏ ਜਾਂ ਉਹਨਾਂ ਸੀਨੀਅਰਟੀਆਂ ਹੋਈਆਂ, ਉਹਨਾਂ ਦੇ ਨਾਲ ਇਹਨਾਂ ਨੇ ਮਤਲਬ ਰਾਖਵਾਂਕਰਨ ਸਹੀ ਢੰਗ ਨਾਲ ਲਾਗੂ ਨਹੀਂ ਕੀਤਾ, ਕੈਚ ਅਪ ਰੂਲ ਹੈ ਉਹ ਲਾਗੂ ਨਹੀਂ ਕੀਤਾ। ਇਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਬਹੁਜਨਾਂ ਦੇ ਹਿੱਤਾਂ ਦੇ ਬਿਲਕੁਲ ਅਨੁਕੂਲ ਨਹੀਂ ਹੈ, ਐਸਸੀ ਬੀਸੀ ਦੇ ਖਿਲਾਫ ਹੈ। ਮੇਰੀ ਇੱਕੋ ਹੀ ਬੇਨਤੀ ਹੈ ਵੀ ਆਪਾਂ ਵੋਟ ਦਾ ਇਸੇ ਵਾਰ ਸਹੀ ਕਰ ਲਈਏ, ਸਾਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਹੀਂ। ਅਸੀਂ ਮੰਗਣ ਵਾਲੇ ਨਹੀਂ, ਅਸੀਂ ਵੰਡਣ ਵਾਲੇ ਬਣ ਸਕਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਤੁਸੀਂ ਸ੍ਰੀ ਚਮਕੌਰ ਸਿੰਘ ਜੀ ਵੀਰ ਹੋਰਾਂ ਕੋਲੋਂ ਸੁਣਿਆ ਕਿ ਅਗਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਆਪਾਂ ਜੋ ਆਪਣੀ ਵੋਟ ਆ ਉਸ ਦਾ ਸਹੀ ਇਸਤੇਮਾਲ ਕਰਕੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਲੈ ਆਉਂਦੇ ਹਾਂ, ਤਾਂ ਹੋ ਸਕਦਾ ਹੈ ਇਸ ਤਰ੍ਹਾਂ ਦੇ ਧਰਨੇ ਲਾਉਣ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ। ਹਾਂਜੀ, ਹੁਣ ਆਪਾਂ ਗੱਲਬਾਤ ਕਰਾਂਗੇ ਸ੍ਰੀ ਮੱਖਣ ਸਿੰਘ ਜੀ, ਜੋ ਸੂਬਾ ਜਨਰਲ ਸਕੱਤਰ ਨੇ ਬਹੁਜਨ ਸਮਾਜ ਪਾਰਟੀ ਦੇ, ਤੇ ਉਹਨਾਂ ਦਾ ਇਸ ਪੂਰੇ ਪ੍ਰੋਗਰਾਮ ਬਾਰੇ ਜਾਂ ਇਸ ਧਰਨੇ ਬਾਰੇ ਕੀ ਕਹਿਣਾ ਹੈ। ਸਤਿ ਸ੍ਰੀ ਅਕਾਲ ਜੀ।
ਐਵੇਂ ਭਰਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਬਦਲਾ ਲਏ ਤੋਂ ਵੀ ਇਹ ਟੁੱਟਣੀ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ।
ਮੈਂ ਤੁਹਾਡਾ ਦੋਸਤ ਡਾਕਟਰ ਮੱਖਣ ਸਿੰਘ, ਸੂਬਾ ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦੋਸਤੋ, ਜੋ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਐਸਸੀਬੀਸੀ ਸਾਂਝਾ ਫਰੰਟ ਵੱਲੋਂ ਸਰਦਾਰ ਬਲਬੀਰ ਸਿੰਘ ਆਲਮਪੁਰ, ਜਿਨ੍ਹਾਂ ਨੇ ਜੋ ਐਸਸੀ ਜਾਅਲੀ ਸਰਟੀਫਿਕੇਟ ਬਣਾ ਕੇ ਉੱਚ ਜਾਤੀ ਦੇ ਲੋਕਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ, ਬਹੁਤ ਸਾਰੇ ਰਿਟਾਇਰ ਵੀ ਹੋ ਚੁੱਕੇ ਆ, ਬਹੁਤ ਸਾਰੇ ਹਜੇ ਨੌਕਰੀ ਕਰ ਰਹੇ ਆ, ਕੁਝ ਫੜੇ ਗਏ ਆ ਤੇ ਕੁਝ ਫੜੇ ਜਾਣੇ ਹੈਗੇ। ਉਹਨਾਂ ਦੇ ਵਿਰੁੱਧ ਇੱਕ ਸੰਘਰਸ਼ ਕੀਤਾ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਅਗਵਾਈ ਦੇ ਵਿੱਚ। ਪਰ ਪੰਜਾਬ ਦੀ ਸਰਕਾਰ, ਕਿਉਂਕਿ ਕਹਿੰਦੇ ਸੱਚ ਨੂੰ ਹਮੇਸ਼ਾ ਫਾਂਸੀ ਹੁੰਦੀ ਹੈ, ਉਹ ਸੱਚ ਬੋਲਣ ਵਾਲੇ ਸਾਡੇ ਸੁਪੁੱਤਰ ਨੂੰ ਉਹਨਾਂ ਨੇ ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਝੂਠਾ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। 2 ਮਹੀਨੇ ਜੇਲ੍ਹ ਦੇ ਵਿੱਚ ਹੋ ਗਏ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਅੱਜ ਐਸਸੀਬੀਸੀ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਬਹੁਜਨ ਸਮਾਜ ਪਾਰਟੀ ਸਰਦਾਰ ਬਲਵੀਰ ਸਿੰਘ ਆਲਮਪੁਰ ਦੇ ਹੱਕ ਦੇ ਵਿੱਚ ਨਿਤਰੀ ਹੈ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਪੂਰੇ ਐਸਸੀ ਸਮਾਜ ਨੂੰ, ਓਬੀਸੀ ਸਮਾਜ ਨੂੰ, ਘੱਟ ਗਿਣਤੀਆਂ ਨੂੰ ਕਿ ਜੋ ਯੁੱਗ ਚੱਲ ਰਿਹਾ, ਇਹ ਯੁੱਗ ਮਨੂਵਾਦੀਆਂ ਦਾ ਯੁੱਗ ਚੱਲ ਰਿਹਾ, ਸਾਮੰਤਵਾਦੀਆਂ ਦਾ ਯੁੱਗ ਚੱਲ ਰਿਹਾ, ਪੂੰਜੀਵਾਦੀਆਂ ਦਾ ਯੁੱਗ ਚੱਲ ਰਿਹਾ, ਰਜਵਾੜਾ ਸ਼ਾਹੀ ਦਾ ਯੁੱਗ ਚੱਲ ਰਿਹਾ। ਇਸ ਪੂੰਜੀਵਾਦ ਦੇ ਵਿੱਚ, ਮਨੂਵਾਦ ਦੇ ਵਿੱਚ, ਸਾਮੰਤਵਾਦ ਦੇ ਵਿੱਚ ਜੋ ਗਰੀਬ ਹੈ, ਜੋ ਮਜ਼ਦੂਰ ਹੈ, ਜੋ ਦਲਿਤ ਹੈ, ਜੋ ਪਛੜਿਆ, ਉਹ ਕੁਚਲਿਆ ਜਾ ਰਿਹਾ, ਉਹਦੇ ਹੱਕ ਹਕੂਕ ਖਤਮ ਕੀਤੇ ਜਾ ਰਹੇ ਆ। ਜਿੱਥੇ ਮੈਂ ਇਹ ਧਰਨਾ ਮਾਰਨ ਵਾਲੇ ਸਾਥੀਆਂ ਦੀ ਸ਼ਲਾਘਾ ਕਰਦਾ, ਉਹਨਾਂ ਦੀ ਪ੍ਰਸ਼ੰਸਾ ਕਰਦਾ, ਪਰ ਉਹਨਾਂ ਨੂੰ ਅਸੀਂ ਇੱਕ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਕਿ ਸਾਡੀਆਂ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਨੂੰ ਦੱਸ ਕੇ ਗਏ ਨੇ, ਜੋ ਸਾਹਿਬ ਸ਼੍ਰੀ ਕਾਂਸੀ ਰਾਮ ਸਾਨੂੰ ਦੱਸ ਕੇ ਗਏ ਨੇ, ਜੋ ਭੈਣ ਕੁਮਾਰੀ ਮਾਇਆਵਤੀ ਦੀ ਅਗਵਾਈ ਵਿੱਚ ਭਾਰਤ ਦੇ ਕਰੋੜਾਂ ਲੋਕ, ਗਰੀਬ, ਮਜ਼ਦੂਰ, ਦਲਿਤ, ਪਛੜੇ ਲੋਕ, ਮੁਸਲਮਾਨ ਭਰਾ ਇੱਕ ਵੱਡਾ ਕਾਫਲਾ ਲੈ ਕੇ ਤੁਰੇ ਹੋਏ ਨੇਗੇ। ਅਸੀਂ ਜਿੰਨਾ ਚਿਰ ਨੀਤੀਵਾਨ ਨਹੀਂ ਬਣਦੇ ਹੈਗੇ, ਜਿੰਨਾ ਚਿਰ ਅਸੀਂ ਨੀਤੀ ਬਣਾਉਣ ਵਾਲੇ ਨਹੀਂ ਬਣਦੇ ਹੈਗੇ, ਓਨਾ ਚਿਰ ਸਾਡੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੈਗਾ। ਸਰਕਾਰ ਚਾਹੇ ਝਾੜੂ ਵਾਲਿਆਂ ਦੀ ਹੋਵੇ, ਸਰਕਾਰਾਂ ਪਹਿਲਾਂ ਜੇ ਕਾਂਗਰਸ ਦੀਆਂ ਰਹੀਆਂ ਹੋਣ, ਤੇ ਅਕਾਲੀਆਂ ਦੀਆਂ ਰਹੀਆਂ ਹੋਣ, ਚਾਹੇ ਹੁਣ ਭਾਜਪਾ ਜਿਹੜੀ ਹੈਗੀ ਆ, ਉਹ ਕਹਿੰਦੀ ਅਸੀਂ ਇੱਥੇ ਸਰਕਾਰ ਬਣਾਉਣ ਜਾ ਰਹੇ ਹਾਂ, ਪਰ ਸਰਕਾਰਾਂ ਜਿਹਦੀਆਂ ਮਰਜ਼ੀ ਬਣ ਜਾਣ। ਮੇਰੀ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਭਾਰਤ ਦੇ ਸਾਰੇ ਗਰੀਬਾਂ, ਮਜ਼ਦੂਰਾਂ, ਦਲਿਤਾਂ, ਪਛੜਿਆਂ ਨੂੰ, ਘੱਟ ਗਿਣਤੀਆਂ ਨੂੰ, ਮੁਸਲਮਾਨ ਭਰਾਵਾਂ ਨੂੰ ਬੇਨਤੀ ਹੈ ਕਿ 2024 ਦਾ ਜੋ ਚੋਣਾਂ ਦੀ ਲੜਾਈ ਹੈ, ਜੋ ਇਹ ਬਹੁਤ ਵੱਡੀ ਇੱਕ ਡੈਮੋਕ੍ਰੇਸੀ ਦੀ ਲੜਾਈ ਹੈ, ਕਿਉਂਕਿ ਭਾਰਤ ਦੇ 600 ਵਕੀਲਾਂ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇਹ ਲਿਖ ਕੇ ਦਿੱਤਾ ਹੈਗਾ ਵੀ ਇੱਥੇ ਕੁਝ ਵੱਡੇ ਸੁਧਾਰਾਂ ਦੀ ਲੋੜ ਹੈ। ਭਾਰਤ ਦੀ ਜਿਹੜੀ ਹੈਗੀ ਆ ਲੋਕਤੰਤਰ ਨੂੰ ਖਤਰਾ, ਭਾਰਤ ਦੇ ਸੰਵਿਧਾਨ ਨੂੰ ਖਤਰਾ। ਜਿਸ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਨੂੰ ਖਤਰਾ ਹੋਵੇ, ਉੱਥੇ ਗਰੀਬਾਂ, ਮਜ਼ਦੂਰਾਂ, ਦਲਿਤਾਂ ਦਾ ਉੱਥੇ ਰਹਿਣਾ ਜਿਹੜਾ ਹੈਗਾ ਉਹ ਮੁਸ਼ਕਲ ਹੋ ਜਾਂਦਾ ਹੈਗਾ ਤੇ ਮੁਸ਼ਕਲ ਹੋ ਰਿਹਾ। ਤੇ ਇਹ ਜਿਹੜੀ ਝਾੜੂ ਸਰਕਾਰ ਹੈ, ਖਾਸ ਕਰਕੇ ਇਹ ਪੂਰੀ ਦਲਿਤ ਵਿਰੋਧੀ ਹੈ। ਅੱਜ ਅਸੀਂ ਅਖਬਾਰਾਂ ਪੜ੍ਹੀਆਂ ਨੇਗੀਆਂ, ਸਰਕਾਰੀ ਸਕੂਲਾਂ ਵਿੱਚ ਜਿੰਨੇ ਵੀ ਜਿਹੜੇ ਵਿਦਿਆਰਥੀ ਹੈ ਉਹ ਗੈਰ ਹਾਜ਼ਰ ਸੀ ਤੇ ਫੇਲ ਹੋ ਗਏ ਸੀ, ਉਹਨਾਂ ਸਾਰਿਆਂ ਨੂੰ ਪ੍ਰਮੋਟ ਕਰ ਦਿੱਤਾ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਸਾਡੇ ਗਰੀਬਾਂ, ਮਜ਼ਦੂਰਾਂ, ਦਲਿਤਾਂ ਦੇ ਵਿੱਚ ਇਹ ਹੀਨ ਭਾਵਨਾ ਪੈਦਾ ਕਰਨਾ ਚਾਹੁੰਦੇ ਨੇ, ਸਾਡੇ ਵਿੱਚੋਂ ਕੰਪੀਟੀਸ਼ਨ ਦੀ ਭਾਵਨਾ ਨੂੰ, ਮੁਕਾਬਲੇ ਦੀ ਭਾਵਨਾ ਨੂੰ ਖਤਮ ਕਰਨਾ ਚਾਹੁੰਦੇ ਨੇ, ਸਾਨੂੰ ਉੱਚ ਵਿੱਦਿਆ ਤੋਂ ਜਿਹੜਾ ਹੈਗਾ ਇਹ ਰਹਿਤ ਕਰਨਾ ਚਾਹੁੰਦੇ ਨੇਗੇ। ਆਓ ਲੋਕੋ, ਆਓ ਦੋਸਤੋ, ਰਲ ਮਿਲ ਕੇ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਹੇਠ ਬੁਲੰਦ ਹੋਈਏ। ਮੈਂ ਸਾਂਝ ਐਸਸੀਬੀਸੀ ਯੂਨੀਅਨ ਜਿਹੜਾ ਸਾਂਝਾ ਫੰਡ ਹੈ, ਇਹਨਾਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਡਾ ਸਮਰਥਨ ਪਹਿਲਾਂ ਵੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਨਾਲ ਸੀ, ਅੱਜ ਵੀ ਹੈ ਤੇ ਕੱਲ੍ਹ ਨੂੰ ਵੀ ਰਹੇਗਾ। ਪਰ ਸਾਨੂੰ ਪਰਮ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਹ ਕਹਿਣਾ ਜ਼ਰੂਰ ਮੰਨਣਾ ਪੈਣਾ, "ਸਤਸੰਗ ਮਿਲ ਰਹੀਏ ਮਾਧੋ, ਜੈਸੇ ਮਧੁ ਮਖੀਰਾ", ਫੇਰ ਹੀ ਅਸੀਂ ਜਿਹੜਾ ਹੈਗਾ ਇੱਥੇ ਜਿਹੜਾ ਕਾਮਯਾਬ ਹੋ ਸਕਾਂਗੇ। ਕਿਉਂਕਿ ਜਿੰਨਾ ਚਿਰ ਭਾਰਤ ਦੀ ਗੱਦੀ ਦੇ ਉੱਤੇ, ਭਾਰਤ ਦੀਆਂ 29 ਸਟੇਟਾਂ ਵਿੱਚ ਜਿਹੜੇ ਮੁੱਖ ਮੰਤਰੀ ਨੇ ਤੇ ਪ੍ਰਧਾਨ ਮੰਤਰੀ ਜਿੰਨਾ ਚਿਰ ਦਲਿਤਾਂ ਪਛੜਿਆਂ ਚੋਂ ਨਹੀਂ ਬਣਦਾ, ਓਨਾ ਚਿਰ ਸਾਡਾ ਗਰੀਬਾਂ ਦਾ ਭਲਾ ਹੋਣ ਵਾਲਾ ਨਹੀਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਆਪਾਂ ਗੱਲ ਕਰ ਰਹੇ ਸੀ ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਸ੍ਰੀ ਚਮਕੌਰ ਸਿੰਘ ਜੀ ਵੀਰ ਅਤੇ ਡਾਕਟਰ ਮੱਖਣ ਸਿੰਘ ਜੀ, ਸੂਬਾ ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ ਨਾਲ। ਸੋ ਇਹਨਾਂ ਦਾ ਕਹਿਣਾ ਹੈ ਕਿ ਅਗਰ ਆਪਾਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੀਏ ਤਾਂ ਇਸ ਤਰ੍ਹਾਂ ਦੇ ਧਰਨੇ ਲਾਉਣ ਦੀ ਸਾਨੂੰ ਜ਼ਰੂਰਤ ਹੀ ਨਹੀਂ ਪਵੇਗੀ। ਸੋ ਇਸ ਤਰ੍ਹਾਂ ਦੀਆਂ ਸੱਚੀਆਂ ਤੇ ਸ਼ੁੱਧ ਖਬਰਾਂ ਦੇਖਣ ਲਈ ਸਾਡੇ ਚੈਨਲ, YouTube channel only truth news 028 ਦਾ ਇੱਕ ਵਾਰੀ ਪੱਕਾ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।